ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਉਤਸਵ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤਾਂ ਅਸੀਂ ਤਾਂ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ
ਹਾਂਜੀ ਹਾਂਜੀ।
ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਸ ਦਿਨ ਗੁਰੂ ਰਵਿਦਾਸ ਮਹਾਰਾਜ ਦੇ ਗੁਰਪੁਰਬ ਵਾਲੇ ਦਿਨ ਕੋਈ ਵੀ ਨਸ਼ਾ ਨਾ ਕਰਕੇ ਆਵੇ। ਸਾਡੀ ਜੋ ਕਿ ਸ਼੍ਰੋਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਵੱਲੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਜੋ ਕੱਢਦੇ ਆ ਅਤੇ ਅਸੀਂ ਉਸ ਵਿੱਚ ਅਸੀਂ ਸਟੇਜ ਲਾਉਂਦੇ ਹਾਂ। ਸਾਡੀ ਸੰਸਥਾ ਵੱਲੋਂ ਭਗਵਾਨ ਵਾਲਮੀਕ ਅਤੇ ਸਤਿਗੁਰੂ ਰਵਿਦਾਸ ਏਕਤਾ ਮੰਚ ਵੱਲੋਂ ਅਸੀਂ ਸਟੇਜ ਲਾਉਂਦੇ ਹਾਂ। ਤਾਂ ਅਸੀਂ ਸਾਰੀ ਸੰਗਤ ਨੂੰ ਕਹਿੰਦੇ ਹਾਂ ਕਿ ਹੁੰਮ ਹੁਮਾ ਕੇ ਇਸ ਸ਼ੋਭਾ ਯਾਤਰਾ ਵਿੱਚ ਆਓ ਅਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮਹਿਮਾ ਕਰੀਏ ਸਾਰੇ ਰਲ ਮਿਲ ਕੇ ਆਪਾਂ।
ਸਰ, ਜਿਹੜੇ ਤੁਹਾਡੀ ਸਟੇਜ ਲੱਗਦੀ ਹੈ, ਕਿੰਨੇ ਸਾਲਾਂ ਤੋਂ ਸਟੇਜ ਲੱਗਦੀ ਹੈ, ਇਹ ਕਿਹੜੀ ਜਗ੍ਹਾ ਲੱਗਦੀ ਹੈ?
ਘੱਟੋ ਘੱਟ ਜੀ ਇਹ ਤਾਂ ਮੈਨੂੰ ਤਾਂ ਹੋ ਗਿਆ 24-25 ਸਾਲ ਸਟੇਜ ਲਾਉਂਦਿਆਂ ਨੂੰ। ਪਹਿਲਾਂ ਅਸੀਂ ਗਾਂਧੀ ਨਗਰ ਵੱਲੋਂ ਲਾਉਂਦੇ ਹੁੰਦੇ ਸੀਗੇ ਜੀ।
ਅੱਛਾ ਜੀ।
ਅਤੇ ਹੁਣ ਅਸੀਂ ਆ ਗਏ ਮੁਹੱਲਾ ਬਲਦੇਵ ਨਗਰ ਵਿੱਚੋਂ, ਤਾਂ ਘੱਟੋ ਘੱਟ 10-12 ਸਾਲ ਇੱਧਰੋਂ ਹੋ ਗਏ ਲਾਉਂਦੇ ਨੂੰ ਜੀ।
ਤੇ ਇਸ ਵਾਰ ਸਟੇਜ ਸਰ ਕਿੱਥੇ ਲੱਗ ਰਹੀ ਹੈ?
ਘੰਟਾ ਘਰ ਹੀ ਲੱਗ ਰਹੀ ਹੈ ਜੀ, ਉੱਥੇ ਹੀ ਲਾ ਰਹੇ ਅਸੀਂ ਲਗਾਤਾਰ।
ਇਹ ਜਿਹੜਾ ਝਾਕੀਆਂ ਦਾ ਸ਼ੋਭਾ ਯਾਤਰਾ ਦਾ ਸਵਾਗਤ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਵੱਲੋਂ ਕਿ ਵੱਧ ਚੜ੍ਹ ਕੇ ਇਸ ਪ੍ਰੋਗਰਾਮ 'ਚ ਹਿੱਸਾ ਲਵੇ?
ਹਾਂਜੀ। ਸੰਗਤ ਨੂੰ ਤਾਂ ਇਹੀ ਕਹਿੰਦੇ ਕਿ ਵੱਧ ਚੜ੍ਹ ਕੇ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਜੋਧੇਵਾਲ ਬਸਤੀ ਤੋਂ ਆਉਂਦੀਆਂ ਸ਼ੋਭਾ ਯਾਤਰਾ, ਉਹਨਾਂ ਵਿੱਚ ਵੱਧ ਤੋਂ ਵੱਧ ਜ਼ਿਆਦਾ ਸੰਗਤ ਲੈ ਕੇ ਆਵੋ, ਤਾਂ ਜੋ ਇਹ ਸ਼ੋਭਾ ਯਾਤਰਾ ਦਾ ਅਸੀਂ ਉੱਥੇ ਆ ਕੇ ਸਵਾਗਤ ਵੀ ਕਰਾਂਗੇ ਅਤੇ ਸਾਰੀ ਸੰਗਤ ਦਾ ਧੰਨਵਾਦ ਵੀ ਕਰਾਂਗੇ ਜੀ।
ਤੇ
ਇਸ ਆਯੋਜਨ ਦੀ ਸ਼ੁਰੂਆਤ ਕਿੱਥੋਂ ਹੋ ਰਹੀ ਹੈ?
ਬਸਤੀ ਜੋਧੇਵਾਲ ਸ਼੍ਰੀ ਗੁਰੂ ਰਵਿਦਾਸ ਮੰਦਿਰ ਸ਼੍ਰੋਮਣੀ।
ਤੇ ਸਮਾਪਤੀ ਕਿੱਥੇ ਹੋ ਰਹੀ ਹੈ?
ਸਮਾਪਤੀ ਵੀ ਉੱਥੇ ਵਾਪਸੀ ਹੋ ਜਾਣੀ।
ਇਹ ਯਾਤਰਾ ਜਿਹੜੀ ਇਹਦੀ ਰੂਪਰੇਖਾ ਕਿਸ ਤਰ੍ਹਾਂ, ਕਿੱਧਰੋਂ ਕਿੱਧਰੋਂ ਜਾਂਦੀ ਹੈ, ਕਿਵੇਂ ਕਿਵੇਂ?
ਇਹ ਬਸਤੀ ਚੌਂਕ ਤੋਂ ਹੁੰਦੇ ਆਏ ਸੁੰਦਰ ਨਗਰ, ਘਾਟੀ ਮੁਹੱਲਾ ਵਾਲਮੀਕ ਘਾਟੀ ਅਤੇ 3 ਨੰਬਰ ਡਿਵੀਜ਼ਨ, ਸ਼ੇਰ ਜੰਗ ਹਾਤਾ, ਸੁਭਾਨੀ ਬਿਲਡਿੰਗ, ਜਗਰਾਮਾ ਪੁਲ ਤੋਂ ਹੁੰਦੇ ਹੋਏ ਘੰਟਾ ਘਰ, ਘੰਟਾ ਘਰ ਤੋਂ ਬਾਅਦ ਫਿਰ ਅਸੀਂ 3 ਨੰਬਰ ਡਿਵੀਜ਼ਨ ਤੋਂ ਘਾਟੀ ਮੁਹੱਲੇ ਹੋ ਕੇ ਬਸਤੀ ਜੋਧੇਵਾਲ ਸਮਾਪਤੀ ਹੋਈ।
ਹਾਂਜੀ। ਸਰ, ਜਿੱਦਾਂ ਝਾਕੀਆਂ ਆਉਂਦੀਆਂ, ਅਲੱਗ-ਅਲੱਗ ਸਟੇਜਾਂ ਲੱਗੀਆਂ ਜਾਂਦੀਆਂ, ਹੋਰ ਵੀ ਬਹੁਤ ਸਾਰੀਆਂ ਯਾਤਰਾ ਦੇ ਲਈ ਸੰਗਤਾਂ ਦੇ ਲਈ ਪ੍ਰਬੰਧ ਕੀਤੇ ਜਾਂਦੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਆਪਣੇ ਵੱਲੋਂ?
ਜਿਸ ਤਰ੍ਹਾਂ ਕਿ ਸਾਰੇ ਹੀ ਤਕਰੀਬਨ ਜਿੱਦਾਂ ਹਰੇਕ ਮੁਹੱਲੇ ਵਾਲੇ ਆਪਣੇ ਵੱਲੋਂ ਸਟੇਜ ਲਾਉਂਦੇ ਆ, ਇਹ ਬਹੁਤ ਵਧੀਆ ਉਹਨਾਂ ਦਾ ਉਪਰਾਲਾ ਆ ਕਿ ਸੰਗਤਾਂ ਵਾਸਤੇ ਉਹ ਲੰਗਰ ਉੱਥੇ ਪਹੁੰਚਾਉਂਦੇ ਆ ਅਤੇ ਸੰਗਤਾਂ ਨੂੰ ਚਾਹ ਪਾਣੀ ਦੇ ਵੀ ਲੰਗਰ ਛਕਾਉਂਦੇ ਆ। ਬਹੁਤ ਬਹੁਤ ਇਹਨਾਂ ਦਾ ਸਾਰੀਆਂ ਸੰਸਥਾਵਾਂ ਦਾ ਧੰਨਵਾਦ ਕਰਦੇ ਹਾਂ।
ਜਿੱਦਾਂ ਹੁਣ ਅੱਜ ਦੇ ਟਾਈਮ ਦੇ ਵਿੱਚ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਤੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ, ਉਹਦੀਆਂ ਝਾਕੀਆਂ ਛੋਟੇ ਛੋਟੇ ਬੱਚੇ ਤਿਆਰ ਕਰਦੇ ਆ, ਗੁਰੂ ਮਹਾਰਾਜ ਦੇ ਸਰੂਪ ਤਿਆਰ ਕਰਦੇ ਆ, ਪਾਵਨ ਦਰਬਾਰ ਸਜਾਉਂਦੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਇੰਨੀ ਮਿਹਨਤ ਕਰਕੇ?
ਉਹ ਬਹੁਤ ਸ਼ਲਾਘਾਯੋਗ ਸੰਸਥਾਵਾਂ ਆ ਜੀ, ਜਿਹੜੀਆਂ ਇੰਨਾ ਉਪਰਾਲਾ ਕਰਦੀਆਂ ਆ ਅਤੇ ਸ਼ੋਭਾ ਯਾਤਰਾ ਜਾਂਦੇ ਆ, ਬੱਚਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆ ਬਾਰੇ ਦੱਸਦੇ ਆ ਅਤੇ ਬੱਚੇ ਬਹੁਤ ਵਧੀਆ ਸ਼ਬਦ ਗਾਉਂਦੇ ਆ ਗੁਰੂ ਰਵਿਦਾਸ ਮਹਾਰਾਜ ਜੀ ਦੇ। ਇਹ ਬਹੁਤ ਵਧੀਆ ਉਪਰਾਲਾ ਸੰਸਥਾਵਾਂ ਦਾ।
ਅੱਛਾ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਆ, ਨਸ਼ਿਆਂ ਤੋਂ ਰਹਿਤ ਰਹਿ ਕੇ ਇੱਦਾਂ ਦੇ ਧਾਰਮਿਕ ਕੰਮਾਂ ਦੇ ਵਿੱਚ ਸਹਿਯੋਗ ਦੇਣ ਤੇ ਤੁਸੀਂ ਸੰਗਤ ਨੂੰ ਚੰਗੇ ਪਾਸੇ ਜੋੜ ਰਹੇ ਹੋ?
ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਕਹਿਣਾ ਚਾਹਾਂਗੇ, ਪੜ੍ਹੋ, ਜੁੜੋ, ਸੰਘਰਸ਼ ਕਰੋ ਅਤੇ ਪੜ੍ਹਾਈ ਜ਼ਰੂਰੀ ਆ, ਨਸ਼ੇ ਬਿਲਕੁਲ ਨਹੀਂ ਕਰਨੇ ਚਾਹੀਦੇ। ਜੇ ਤੁਸੀਂ ਨਸ਼ੇ ਕਰੋਗੇ ਤਾਂ ਬਰਬਾਦੀ ਦਾ ਘਰ ਆ ਜੀ। ਅਤੇ ਬੱਚਿਆਂ ਨੂੰ ਪੜ੍ਹਨਾ ਹੀ ਚਾਹੀਦਾ, ਪੜ੍ਹ ਕੇ ਹੀ ਬਾਬਾ ਸਾਹਿਬ ਦੀ ਅਸੀਂ ਸੋਚ 'ਤੇ ਪਹਿਰਾ ਦੇ ਸਕਦੇ ਹਾਂ ਜੀ।
ਤੁਹਾਡਾ ਯੂਥ ਨੂੰ ਕੀ ਮੈਸੇਜ ਦੇਣਾ ਇਸ ਵਾਰ?
ਯੂਥ ਨੂੰ ਵੀ ਇਹੀ ਆ ਜੀ ਕਿ ਪੜ੍ਹੋ, ਜੁੜੋ, ਬਸ ਲੋਕ ਜਿਹੜੀ ਆਪਣੇ ਨਸ਼ੇ ਕਰਦੇ ਆ ਉਹਨਾਂ ਤੋਂ ਦੂਰ ਰਹੋ।
ਜੀ।
ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਸੁਪਨਾ ਜਿਹੜਾ ਹੈਗਾ, ਤੁਹਾਡੇ ਵੱਲੋਂ ਲਗਾਤਾਰ ਉਹ ਪੂਰਾ ਕਰਨ ਦੇ ਲਈ ਮਿਸ਼ਨ ਦੇ ਵਿੱਚ ਕਾਫੀ ਦੇਰ ਤੋਂ ਕੰਮ ਕਰ ਰਹੇ ਹੋ ਤੁਸੀਂ।
ਹਾਂਜੀ।
ਸੰਗਠਨ ਜਥੇਬੰਦੀਆਂ 'ਚ ਵੀ ਸਹਿਯੋਗ ਕਰਦੇ ਹੋ।
ਹਾਂਜੀ, ਅਸੀਂ ਸਾਰੀਆਂ ਜਿੰਨੀਆਂ ਵੀ ਸਾਡੇ ਲੁਧਿਆਣੇ ਦੀਆਂ ਸੰਗਠਨਾਂ ਆ ਗਈਆਂ, ਬਾਬਾ ਸਾਹਿਬ ਅੰਬੇਡਕਰ ਦੇ 14 ਅਪ੍ਰੈਲ ਨੂੰ ਅਸੀਂ ਇੱਕ ਨਗਰ ਕੀਰਤਨ ਵੀ ਕੱਢਦੇ ਹਾਂ ਅਤੇ ਅਸੀਂ ਉੱਥੇ ਬਾਈਪਾਸ ਜਲੰਧਰ ਲੰਗਰ ਵੀ ਲਾਉਂਦੇ ਹਾਂ ਅਤੇ ਬਾਬਾ ਸਾਹਿਬ ਦੇ ਪ੍ਰੋਗਰਾਮ ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਸਾਰਿਆਂ 'ਚ ਅਸੀਂ ਯੋਗਦਾਨ ਪਾਈਦਾ।
ਅੱਛਾ, ਬਾਬਾ ਸਾਹਿਬ ਦਾ ਸੰਵਿਧਾਨ ਆ ਜਿਹੜਾ, ਉਹ ਬੱਚਿਆਂ ਤੱਕ ਪਹੁੰਚਾਉਣ ਲਈ ਜਾਂ ਹਰ ਇੱਕ ਸਕੂਲ ਦੇ ਵਿੱਚ ਆਉਣ ਦੇ ਲਈ ਕੀ ਅਪੀਲ ਕਰਨੀ ਚਾਹੁੰਦੇ ਆਪਣੇ ਵੱਲੋਂ?
ਅਸੀਂ ਵੀ ਤਕਰੀਬਨ ਸਾਲ 'ਤੇ ਜਦੋਂ 14 ਅਪ੍ਰੈਲ ਆਉਂਦੀ, ਅਸੀਂ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਮੁਹੱਈਆ ਕਰਾਈ ਦੀਆਂ ਸਕੂਲਾਂ 'ਚ ਜਾ ਕੇ ਅਤੇ ਸੰਵਿਧਾਨ ਵੀ ਅਸੀਂ ਦੇਈਦੇ ਆ ਬੱਚਿਆਂ ਨੂੰ ਪੜ੍ਹਨ ਲਈ।
ਦੇਈਦੇ ਆ।
ਹਾਂਜੀ।
ਤੇ ਸੰਤ ਮਹਾਂਪੁਰਸ਼ ਵੀ ਪਹੁੰਚ ਰਹੇ ਆ ਇਸ ਸ਼ੋਭਾ ਯਾਤਰਾ 'ਤੇ?
ਹਾਂਜੀ, ਸੰਤ ਮਹਾਂਪੁਰਸ਼ਾਂ ਦੇ ਹੀ ਸਹਿਯੋਗ ਨਾਲ ਇਹ ਵਿਸ਼ਾਲ ਸ਼ੋਭਾ ਯਾਤਰਾ ਨਿਕਲ ਰਹੀ ਆ।
ਸੰਗਤ ਨੂੰ ਪਹੁੰਚਣ ਲਈ ਲਾਸਟ ਵਿੱਚ ਕੀ ਅਪੀਲ ਹੈ?
ਸੰਗਤ ਹੁੰਮ ਹੁਮਾ ਕੇ ਆਵੇ ਜੀ, ਸਾਰੀ ਸੰਗਤ ਆਉਣ, ਲੁਧਿਆਣੇ ਵਾਸੀਆਂ ਨੂੰ ਆਉਣਾ ਚਾਹੀਦਾ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਗੁਣਗਾਨ ਕਰਨਾ ਚਾਹੀਦਾ ਜੀ।
ਪੁਲਿਸ ਪ੍ਰਸ਼ਾਸਨ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਇਹਦੇ ਵਿੱਚ?
ਪੁਲਿਸ ਪ੍ਰਸ਼ਾਸਨ ਤਾਂ ਘੰਟਾ ਘਰ 'ਚ ਬਹੁਤ ਜ਼ਿਆਦਾ ਟਰੈਫਿਕ ਹੁੰਦੀ ਆ, ਪੁਲਿਸ ਪ੍ਰਸ਼ਾਸਨ ਸਾਡਾ ਬਹੁਤ ਸਾਥ ਦਿੰਦੀ ਆ ਔਰ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਂਦੇ ਆ।
ਤੁਹਾਨੂੰ ਕਿਸੇ ਚੀਜ਼ ਦੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਕਦੀ ਵੀ ਨਹੀਂ ਆਉਂਦੀ, ਜੇ ਆਉਂਦੀ ਆ ਤਾਂ ਪੁਲਿਸ ਵਾਲੇ ਸਾਡਾ ਬਹੁਤ ਸਹਿਯੋਗ ਕਰਦੇ ਆ।
ਧੰਨਵਾਦ। ਠੀਕ।
ਧੰਨਵਾਦ।